ਇਸ ਵਾਰ ਦੀਵਾਲੀ ਦਾ ਤਿਉਹਾਰ ਦੋ ਦਿਨ ਯਾਨੀ ਸੋਮਵਾਰ ਤੇ ਮੰਗਲਵਾਰ ਨੂੰ ਮਨਾਇਆ ਗਿਆ, ਪਰ ਇਸ ਦਰਮਿਆਨ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਜੋ ਹਾਲਾਤ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਦੋਵਾਂ ਦਿਨਾਂ ਤੇ ਪਟਾਕਿਆਂ ਕਾਰਨ ਪੰਜਾਬ ਦੀ ਹਵਾ ਪ੍ਰਭਾਵਿਤ ਹੋਈ ਹੈ। ਪਟਾਕਿਆਂ ਤੋਂ ਨਿਕਲਣ ਵਾਲੇ ਜ਼ਹਿਰੀਲੇ ਧੂੰਏਂ ਕਾਰਨ ਹਵਾ ਪ੍ਰਦੂਸ਼ਿਤ ਹੋਈ ਹੈ। ਇਹੀ ਕਾਰਨ ਹੈ ਏਅਰ ਕੁਆਲਿਟੀ ਇੰਡੈਕਸ ਵੀ ਪੰਜ ਸੌ ਤੋਂ ਵੱਧ ਦਰਜ ਕੀਤਾ ਗਿਆ। ਜੇਕਰ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸੋਮਵਾਰ ਰਾਤ ਨੌਂ ਵਜੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਉਣਹੱਤਰ, ਮੰਗਲਵਾਰ ਦਸ ਵਜੇ ਤੋਂ ਇੱਕ ਵਜੇ ਤੱਕ ਪੰਜ ਸੌ ਦਰਜ ਕੀਤਾ ਗਿਆ, ਜਦੋਂ ਕਿ A Q I ਦੋ ਵਜੇ ਤੱਕ ਪੰਜ ਸੌ, ਸਵੇਰੇ ਤਿੰਨ ਵਜੇ ਚਾਰ ਸੌ ਸਤਾਰਾਂ, ਸਵੇਰੇ ਛੇ ਵਜੇ ਘਟ ਕੇ ਤਿੰਨ ਸੌ ਉਨੱਤੀ ਹੋ ਗਿਆ। ਹਾਲਾਂਕਿ ਹੋਰ ਵੈਬਸਾਈਟ ਮੁਤਾਬਕ ਏਅਰ ਕੁਆਲਿਟੀ ਇੰਡੈਕਸ ਮੋਨੀਟਰ ਅਨੁਸਾਰ ਰਾਤ ਨੂੰ ਸੋਮਵਾਰ ਦਸ ਵਜੇ ਰੀਡਿੰਗ ਛੇ ਸੌ ਵੀਹ, ਰਾਤ ਨੂੰ ਗਿਆਰਾਂ ਵਜੇ ਸੱਤ ਸੌ ਸੋਲਾਂ, ਦੁਪਹਿਰ ਬਾਰਾਂ ਵਜੇ ਛੇ ਸੌ ਪੰਜਾਹ ਤੇ ਇੱਕ ਵਜੇ ਪੰਜ ਸੌ ਪੰਜਾਹ ਸੀ। ਇਸ ਵਾਰ ਦੀਵਾਲੀ ਦਾ ਤਿਉਹਾਰ ਦੋ ਦਿਨ ਯਾਨੀ ਸੋਮਵਾਰ ਤੇ ਮੰਗਲਵਾਰ ਨੂੰ ਮਨਾਇਆ ਗਿਆ, ਪਰ ਇਸ ਦਰਮਿਆਨ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਜੋ ਹਾਲਾਤ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਦੋਵਾਂ ਦਿਨਾਂ ਤੇ ਪਟਾਕਿਆਂ ਕਾਰਨ ਪੰਜਾਬ ਦੀ ਹਵਾ ਪ੍ਰਭਾਵਿਤ ਹੋਈ ਹੈ। ਪਟਾਕਿਆਂ ਤੋਂ ਨਿਕਲਣ ਵਾਲੇ ਜ਼ਹਿਰੀਲੇ ਧੂੰਏਂ ਕਾਰਨ ਹਵਾ ਪ੍ਰਦੂਸ਼ਿਤ ਹੋਈ ਹੈ। ਇਹੀ ਕਾਰਨ ਹੈ ਏਅਰ ਕੁਆਲਿਟੀ ਇੰਡੈਕਸ ਵੀ ਪੰਜ ਸੌ ਤੋਂ ਵੱਧ ਦਰਜ ਕੀਤਾ ਗਿਆ। ਜੇਕਰ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸੋਮਵਾਰ ਰਾਤ ਨੌਂ ਵਜੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਉਣਹੱਤਰ, ਮੰਗਲਵਾਰ ਦਸ ਵਜੇ ਤੋਂ ਇੱਕ ਵਜੇ ਤੱਕ ਪੰਜ ਸੌ ਦਰਜ ਕੀਤਾ ਗਿਆ, ਜਦੋਂ ਕਿ A Q I ਦੋ ਵਜੇ ਤੱਕ ਪੰਜ ਸੌ, ਸਵੇਰੇ ਤਿੰਨ ਵਜੇ ਚਾਰ ਸੌ ਸਤਾਰਾਂ, ਸਵੇਰੇ ਛੇ ਵਜੇ ਘਟ ਕੇ ਤਿੰਨ ਸੌ ਉਨੱਤੀ ਹੋ ਗਿਆ। ਹਾਲਾਂਕਿ ਹੋਰ ਵੈਬਸਾਈਟ ਮੁਤਾਬਕ ਏਅਰ ਕੁਆਲਿਟੀ ਇੰਡੈਕਸ ਮੋਨੀਟਰ ਅਨੁਸਾਰ ਰਾਤ ਨੂੰ ਸੋਮਵਾਰ ਦਸ ਵਜੇ ਰੀਡਿੰਗ ਛੇ ਸੌ ਵੀਹ, ਰਾਤ ਨੂੰ ਗਿਆਰਾਂ ਵਜੇ ਸੱਤ ਸੌ ਸੋਲਾਂ, ਦੁਪਹਿਰ ਬਾਰਾਂ ਵਜੇ ਛੇ ਸੌ ਪੰਜਾਹ ਤੇ ਇੱਕ ਵਜੇ ਪੰਜ ਸੌ ਪੰਜਾਹ ਸੀ। ਇਸ ਵਾਰ ਦੀਵਾਲੀ ਦਾ ਤਿਉਹਾਰ ਦੋ ਦਿਨ ਯਾਨੀ ਸੋਮਵਾਰ ਤੇ ਮੰਗਲਵਾਰ ਨੂੰ ਮਨਾਇਆ ਗਿਆ, ਪਰ ਇਸ ਦਰਮਿਆਨ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਜੋ ਹਾਲਾਤ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਦੋਵਾਂ ਦਿਨਾਂ ਤੇ ਪਟਾਕਿਆਂ ਕਾਰਨ ਪੰਜਾਬ ਦੀ ਹਵਾ ਪ੍ਰਭਾਵਿਤ ਹੋਈ ਹੈ। ਪਟਾਕਿਆਂ ਤੋਂ ਨਿਕਲਣ ਵਾਲੇ ਜ਼ਹਿਰੀਲੇ ਧੂੰਏਂ ਕਾਰਨ ਹਵਾ ਪ੍ਰਦੂਸ਼ਿਤ ਹੋਈ ਹੈ। ਇਹੀ ਕਾਰਨ ਹੈ ਏਅਰ ਕੁਆਲਿਟੀ ਇੰਡੈਕਸ ਵੀ ਪੰਜ ਸੌ ਤੋਂ ਵੱਧ ਦਰਜ ਕੀਤਾ ਗਿਆ। ਜੇਕਰ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਸੋਮਵਾਰ ਰਾਤ ਨੌਂ ਵਜੇ ਏਅਰ ਕੁਆਲਿਟੀ ਇੰਡੈਕਸ ਦੋ ਸੌ ਉਣਹੱਤਰ, ਮੰਗਲਵਾਰ ਦਸ ਵਜੇ ਤੋਂ ਇੱਕ ਵਜੇ ਤੱਕ ਪੰਜ ਸੌ ਦਰਜ ਕੀਤਾ ਗਿਆ, ਜਦੋਂ ਕਿ A Q I ਦੋ ਵਜੇ ਤੱਕ ਪੰਜ ਸੌ, ਸਵੇਰੇ ਤਿੰਨ ਵਜੇ ਚਾਰ ਸੌ ਸਤਾਰਾਂ, ਸਵੇਰੇ ਛੇ ਵਜੇ ਘਟ ਕੇ ਤਿੰਨ ਸੌ ਉਨੱਤੀ ਹੋ ਗਿਆ। ਹਾਲਾਂਕਿ ਹੋਰ ਵੈਬਸਾਈਟ ਮੁਤਾਬਕ ਏਅਰ ਕੁਆਲਿਟੀ ਇੰਡੈਕਸ ਮੋਨੀਟਰ ਅਨੁਸਾਰ ਰਾਤ ਨੂੰ ਸੋਮਵਾਰ ਦਸ ਵਜੇ ਰੀਡਿੰਗ ਛੇ ਸੌ ਵੀਹ, ਰਾਤ ਨੂੰ ਗਿਆਰਾਂ ਵਜੇ ਸੱਤ ਸੌ ਸੋਲਾਂ, ਦੁਪਹਿਰ ਬਾਰਾਂ ਵਜੇ ਛੇ ਸੌ ਪੰਜਾਹ ਤੇ ਇੱਕ ਵਜੇ ਪੰਜ ਸੌ ਪੰਜਾਹ ਸੀ।